ਕੀ ਨਾਮ ਹੈ ਤੁਹਾਡਾ ਜੀ?
ਮੇਰਾ ਮੋਹਨ ਸਿੰਘ ਨਾਂ ਜੀ।
ਪਿੰਡ ਕਿਹੜਾ ਜੀ?
ਪਿੰਡ ਨੂਰ ਸ਼ਾਹ ਵੱਲੇ ਸਤਾੜ
ਜੀ। ਜੋ ਪ- ਹੜ੍ਹਾਂ ਦੀ ਮਾਰ ਦੋ ਹਜ਼ਾਰ ਤੇਈ ਵਿੱਚ ਪਈ ਆ ਕਿਸਾਨਾਂ ਨੂੰ, ਹੁਣ ਦੋ ਹਜ਼ਾਰ ਪੱਚੀ ਚ ਫਿਰ ਹੜ੍ਹਾਂ ਦੀ ਮਾਰ ਇੱਕ ਸਾਲ ਹੀ ਵਿੱਚੋਂ ਗੈਪ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹਦੇ ਵਿੱਚ ਆਨਾ ਮੈਂ ਨਾ ਸਾਰੀ ਜਨਤਾ ਦਾ ਭਲਾ ਹੋਣਾ ਚਾਹੀਦਾ, ਬੰਨ ਵੱਜਣਾ ਚਾਹੀਦਾ ਹੈ। ਕੋਈ ਸਾਡੇ ਪਿੰਡ ਲੰਗਰ ਪਾਣੀ ਨਹੀਂ ਆਣਾ ਚਾਹੀਦਾ, ਨਾ ਪੱਠਾ ਆਣਾ ਚਾਹੀਦਾ। ਸਾਡਾ ਇੰਤਜ਼ਾਮ ਕਰੇ ਤਾਂ ਸਰਕਾਰ ਪੂਰਾ ਕਰਦੀ, ਕੋਈ ਮੁਆਵਜ਼ਾ ਨਾ ਦਿੱਤਾ ਜਾਵੇ। ਜਦੋਂ ਮੈਂ ਸੰਭਲਾ ਜੰਮਾ ਉਦੋਂ ਦਾ ਸਾਨੂੰ ਮੁਆਵਜ਼ਾ ਛੱਡ ਤੇ ਕੋਈ ਸ਼ੈ ਨਹੀਂ ਕਦੇ ਟੱਕਰੀ। ਸਾਡੀ ਮਹੀਨਾ ਵਿੱਚ ਪੈਲੀ ਆਈ, ਮਹੀਨਾ ਦਾ ਨਹੀਂ ਕੁਝ ਟੱਕਰਾ। ਜਦੋਂ ਡੋਬਾ ਆਂਦਾ ਸਾਨੂੰ ਡੋਬੇ ਦਾ ਨਹੀਂ ਮਿਲਾ। ਮੇਰਾ ਹੁਣ ਪੱਕਾ ਮਕਾਨ ਬਣਾਇਆ ਤੇ ਮੈਂ ਆਦੀ ਹਿੰਮਤ ਨਾਲ ਬਣਾਇਆ ਹੈ। ਜਿੰਦਾ ਮਕਾਨ ਦਿੰਦੇ ਨੇ, ਤਕੜੇ ਬੰਦੇ ਦੇ ਦਿੰਦੇ ਨੇ, ਕਿਸੇ ਗਰੀਬ ਦਾ ਦਿੱਤਾ ਨਹੀਂ ਚਾਹੀ ਬਾਂਹ ਪਿੰਡ ਵਿੱਚ ਖੜੀ ਕਰੇ। ਸਾਰਾ ਸੰਸਾਰ ਡੋਲ ਚੁੱਕਾ ਹੈ, ਬੇਈਮਾਨਾਂ ਦਾ ਟੋਲਾ ਰਾਜਾ ਤਿੱਕਣ ਹੋ ਚੁੱਕਾ ਹੈ। ਜਦੋਂ ਰਾਜੇ ਸਹੀ ਹੋਣ ਤੇ ਜਨਤਾ ਵੀ ਸਹੀ ਹੋਵੇਗੀ। ਇਹ ਸਭ ਸੰਸਾਰ ਕਿਹੜਾ ਇਸ ਟਾਈਮ ਡੋਲਾ ਖੜਾ ਹੈ। ਇਹਨਾਂ ਨੂੰ ਕੋਈ ਇੰਨੀ ਫਸਲ ਬਰਬਾਦ ਹੋ ਗਈ ਏ, ਕਿਸੇ ਨੂੰ ਪਤਾ ਹੀ ਕੋਈ ਨਹੀਂ ਹੈਗਾ ਵੀ ਕੀ ਹੁੰਦਾ ਪਿਆ। ਇਹਨਾਂ ਹੁਣ ਬਾਦਸ਼ਾਹ ਨਾਲ ਕੌਣ ਲੜੇ? ਇਹ ਮਿਹਨਤ ਕਰਨ, ਇਹਨੂੰ ਬੰਨ ਬੰਨਣ, ਇਹਦਾ ਕੋਈ ਕੰਮ ਕਰਨ। ਜਿਹੜਾ ਬੰਦਾ ਆਂਦਾ ਹੈ ਉਹੀਓ ਮਖੌਲ ਟੀਚਰ ਹੀ ਕਰ ਤੇ ਜਾਂਦਾ ਹਰ ਇੱਕ ਨੂੰ। ਕੋਈ ਬੰਦਾ ਨਹੀਂ ਹੈਗਾ, ਮੁਖੀ ਹੋਵੇ ਉਹ ਵੀ ਮਖੌਲ, ਜਿਹੜਾ ਨਹੀਂ ਵੀ ਹੈਗਾ ਮੁਖੀ ਉਹ ਵੀ ਮਖੌਲ। ਕੋਈ ਬੰਦਾ ਨਹੀਂ ਆਂਦਾ ਬਾਂਹ ਖੜੀ ਕਰਤਾ ਕਿ ਮੈਂ ਸੱਚਾ ਹੈਗਾ। ਇਹ ਤੇ ਸੱਚ ਦੀ ਗੱਲ ਕਰਨ ਤੇ ਸਾਰੇ ਕੰਮ ਹੁੰਦੇ ਨੇ, ਤੇ ਝੂਠ ਮਾਰੀ ਜਾਣ ਕੋਈ ਕੰਮ ਨਹੀਂ ਹੋਣਾ, ਨਾ ਕੋਈ ਸਰਕਾਰ ਨੇ ਕਰਨਾ, ਨਾ ਜਨਤਾ ਦਾ ਏਕਾ ਹੋਣਾ। ਇਹ ਜਨਤਾ ਕੀ, ਜਨਤਾ ਵੀ ਝੂਠ ਮਾਰਦੀ, ਕੋਈ ਫੋਨਾਂ ਵਿੱਚ ਮਾਰਦਾ, ਕੋਈ ਮਖੌਲ ਕਰਦਾ ਹੈ। ਇੱਥੇ ਕੌਣ ਕਰੇਦਾ? ਇਹ ਰੱਬ ਦਾ ਰੂਪ ਹੈਗਾ ਮਹਾਰਾਜ, ਕਿਹੜਾ ਤੁਹਾਨੂੰ ਦ- ਸਾਰਾ ਕੁਝ ਦਿੱਤਾ ਹੈ। ਇਹ ਰੱਬ ਦਾ ਰੂਪ ਹੈਗੇ ਨੇ। ਕਿਹੜੇ ਮੰਤਰੀ ਹੈਗੇ ਨੇ, ਮੰਤਰੀ ਚੰਗੇ ਨੇ, ਅੱਗੋਂ ਖਾਵਣ ਵਾਲੇ ਮਾੜੇ ਨੇ। ਉਹ ਕਿਹੜੇ ਖਾਂਦੇ ਨੂੰ ਅਗਰ ਜਨਤਾ ਨੂੰ ਵੀ ਕੁਛ ਦੇਵਣ, ਤੇ ਜਨਤਾ ਨੂੰ ਦੇਣਾ ਨਹੀਂ, ਉਹਨਾਂ ਨੂੰ ਖਰੀਦ ਲੈਣਾ ਨੇ, ਉਹਨਾਂ ਰਿਸ਼ਵਤ ਹੀ ਦਿੱਤੀ ਜਾਣੀ ਹੈ। ਇੱਥੇ ਕੋਈ ਸੱਚਾ ਬੰਦਾ ਨਹੀਂ ਦਿਖਦਾ। ਕੋਈ ਆਖੇ ਨਾ ਸੰਸਾਰ ਦਾ ਸਾਰਾ ਕਰਨ ਤੇ ਏਕੇ ਨਾਲ ਸੱਚ ਬੋਲਣ, ਸੱਚ ਦੇ ਨਾਲ ਹੀ ਮਿਲਣਾ ਹੈ। ਮੈਂ ਇਸ ਟਾਈਮ ਗਰੀਬ ਹੈਗਾ, ਮੈਂ ਦੋ ਦਸ ਦਿਨ ਪਾਣੀ ਇੱਕੇ ਕਿੱਲੇ ਚ ਕੱਢਾ ਹੈ, ਤੇਲ ਜੋਗੀ ਮੰਗੇ ਨੇ ਪੈਸੇ, ਨਾਨੂੰ ਆਖਿਆ ਸਹਾਇਤਾ ਕਰੋ, ਕਿਸੇ ਨਹੀਂ ਕੀਤੀ ਇਸ ਟਾਈਮ।
ਜੀ ਜੀ ਜੀ, ਬੋਲੀ ਚਲੋ।
ਇਹ ਸਾਡਾ ਹੁਣ ਹੜ੍ਹ ਆਇਆ, ਅੱਗੇ ਹੁਣ ਪਾਣੀ ਆਇਆ, ਪੁਲ ਤੱਕਣ ਅੱਗੇ ਅੱਪੜਾ ਹੈ, ਕੋਈ ਬੰਦਾ ਨਹੀਂ ਆਇਆ। ਕੋਈ ਬੰਦਾ ਆਵੇ ਤਾਂ ਗੱਲ ਕਰੇ। ਕੋਈ ਨਾ ਆਂਦਾ, ਮੰਤਰੀ ਸ਼ੰਤਰੀ ਨਹੀਂ ਆਂਦਾ। ਸਾਡਾ ਚੇਅਰਮੈਨ ਹੈਗਾ ਪਿੰਡ ਦਾ, ਉਹਨੂੰ ਮੈਂ ਖੁਦ ਆਖਿਆ ਹੈ, ਤੂੰ ਸਹਾਇਤਾ ਕਰ, ਤੇਲ ਪਾ, ਅਸੀਂ ਪਾਣੀ ਕਢਾ ਲਈ। ਉਹ ਆਂਦਾ ਮੌਕਾ ਅੱਜ, ਹੁਣ ਮੌਕਾ ਕਿੱਥੇ ਆ ਗਿਆ? ਅਸੀਂ ਬੰਨਾ ਪਾਇਆ, ਗਿਆਰਾਂ ਬੰਦਿਆਂ ਨੇ ਬੰਨਾ ਪਾਈ ਰੱਖਾ। ਦੋ ਦਿਨ ਰੱਬ ਨੇ ਸੁਣੀ ਹੈ, ਦੋ ਦਿਨ ਨਿੰਦਰ ਸੁੱਖ ਦੀ ਆਈ।
ਅੱਜ ਦੁਖੀ ਹੋ ਗਈ, ਸਾਰਾ ਸੰਸਾਰ ਹੋਇਆ ਪਿਆ। ਹੁਣ ਮੈਨੂੰ ਆਂਹਦੇ ਨੇ ਮਾੜਾ ਹੈ। ਮੈਂ ਤਾਂ ਹੱਥ ਬੰਨ੍ਹ ਤੇ ਬੇਨਤੀ ਕਰਨਾ, ਮਹਾਰਾਜ ਸਭ ਦਾ ਭਲਾ ਕਰੇ। ਭਲਾ ਦੇ ਵਿੱਚ ਸਭ ਕੁਝ ਮਿਲਦਾ ਹੈ, ਪੱਕੇ ਕੋਠੇ ਵੀ ਬਣ ਜਾਂਦੇ ਨੇ, ਜਿੰਦਾ ਰਹੇ।
ਧੰਨਵਾਦ, ਧੰਨਵਾਦ, ਧੰਨਵਾਦ ਜੀ।
ਬਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।